Budget session ਤੇ ਸੰਸਦ 'ਚ ਹੋ ਗਿਆ ਹੰਗਾਮਾ, ਵਿੱਤ ਮੰਤਰੀ ਤੇ ਉੱਠੇ ਕਈ ਸਵਾਲ। Nirmala Sitharaman ਨੇ ਵੀ ਫਿਰ ਆਰੋਪਾਂ ਦੇ ਦਿੱਤੇ ਜਵਾਬ। ਜਦੋਂ ਤੋਂ ਵਿੱਤ ਮੰਤਰੀ Nirmala Sitharaman ਨੇ ਬਜਟ ਪੇਸ਼ ਕੀਤਾ, ਇਸ ਤੋਂ ਬਾਅਦ ਵਿਰੋਧੀ ਧਿਰ ਸੰਸਦ ਦੇ ਦੋਵੇਂ ਸਦਨਾਂ 'ਚ ਹੰਗਾਮਾ ਹੋ ਰਿਹਾ ਹੈ। ਵਿਰੋਧੀ ਧਿਰ ਦਾ ਦੋਸ਼ ਹੈ ਕਿ ਸਰਕਾਰ ਨੇ ਇਸ ਬਜਟ ਦੇ ਵਿੱਚ ਸਿਰਫ ਦੋ ਰਾਜਾਂ ਬਿਹਾਰ ਅਤੇ ਉੱਤਰ ਪ੍ਰਦੇਸ਼ ਦੇ ਉੱਤੇ ਧਿਆਨ ਕੇਂਦਰਿਤ ਕੀਤਾ ਹੈ ਤੇ ਬਾਕੀ ਰਾਜਾਂ ਦੇ ਨਾਂ ਵੀ ਸੰਸਦ ਵਿੱਚ ਲਏ ਨਹੀਂ ਗਏ। ਕਰੀਬ ਇੱਕ ਹਫ਼ਤੇ ਬਾਅਦ Nirmala Sitharaman ਨੇ ਇਸ ਆਰੋਪ ਦਾ ਜਵਾਬ ਦਿੱਤਾ। ਆਰੋਪ ਦਾ ਜਵਾਬ ਦਿੰਦੇ ਹੋਏ ਪੱਛਮੀ ਬੰਗਾਲ ਤੇ ਸਵਾਲ ਖੜੇ ਕਰ ਦਿੱਤੇ। ਕੇਂਦਰੀ ਅਤੇ ਵਿੱਤ ਮੰਤਰੀ Nirmala Sitharaman ਨੇ ਮੰਗਲਵਾਰ ਨੂੰ ਆਰੋਪ ਲਾਇਆ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ਼ੁਰੂ ਕੀਤੀਆਂ ਗਈਆਂ ਕਈ ਆਯੋਜਨਾਵਾਂ ਪੱਛਮੀ ਬੰਗਾਲ 'ਚ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਆਓ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਰਾਜ ਸਭਾ 'ਚ ਵਿਰੋਧੀ ਧਿਰ ਦੇ ਨੇਤਾ malikaarjunkharge ਦੇ ਆਰੋਪਾਂ ਦੇ ਜਵਾਬ ਵਿੱਚ ਉਹਨਾਂ ਨੇ ਕੀ ਕਿਹਾ। ਨਾਮ ਨਹੀਂ ਪਰ ਸਭ ਨੂੰ ਮਿਲਿਆ। ਰਾਜ ਸਭਾ 'ਚ ਵਿਰੋਧੀ ਧਿਰ ਦੇ ਨੇਤਾ malikaarjunkharge ਦੇ ਭਾਸ਼ਣ ਦਾ ਜਵਾਬ ਦਿੰਦਿਆਂ ਉਹਨਾਂ ਨੇ ਬਜਟ ਭਾਸ਼ਣ 'ਚ ਸਿਰਫ ਦੋ ਰਾਜਾਂ ਦਾ ਜ਼ਿਕਰ ਕੀਤਾ, ਬਾਕੀਆਂ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਤੇ ਜਵਾਬ 'ਚ ਸੀਤਾਰਮਨ ਨੇ ਕਿਹਾ ਕਿ ਵਿਰੋਧੀ ਆਰੋਪ ਲਗਾ ਰਹੇ ਨੇ ਕਿ ਮੈਂ ਕਈ ਸੂਬਿਆਂ ਦਾ ਨਾਂ ਨਹੀਂ ਲਿਆ ਤੇ ਸਿਰਫ ਦੋ ਸੂਬਿਆਂ ਦੀ ਗੱਲ ਕੀਤੀ। ਕਾਂਗਰਸ ਪਾਰਟੀ ਹੁਣ ਤੱਕ ਕਈ ਬਜਟ ਪੇਸ਼ ਕਰ ਚੁੱਕੀ ਹੈ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਹਰ ਬਜਟ ਵਿੱਚ ਤੁਹਾਨੂੰ ਹਰ ਰਾਜ ਦਾ ਨਾਂ ਲੈਣ ਦਾ ਮੌਕਾ ਨਹੀਂ ਮਿਲਦਾ। ਆਪਣੀ ਗੱਲ ਦਾ ਵਿਸਥਾਰ ਕਰਦੇ ਹੋਏ ਸੀਤਾਰਮਨ ਆਖਦੇ ਨੇ ਕਿ ਜੇਕਰ ਭਾਸ਼ਣ ਵਿੱਚ ਕਿਸੇ ਰਾਜ ਦਾ ਨਾਮ ਨਹੀਂ ਹੈ ਤਾਂ ਕੀ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਰਾਜਾਂ ਨੂੰ ਵਿਸ਼ਵ ਬੈਂਕ ਵਰਗੀਆਂ ਯੋਜਨਾਵਾਂ, ਪ੍ਰੋਗਰਾਮਾਂ, ਸੰਸਥਾਵਾਂ ਤੋਂ ਬਾਹਰੀ ਸਹਾਇਤਾ ਨਹੀਂ ਮਿਲਦੀ। ਸਰਕਾਰ ਰੂਟੀਨ ਅਨੁਸਾਰ ਚੱਲਦੀ ਹੈ ਤੇ ਵਿਭਾਗ ਵਾਰ ਵੰਡ ਅਤੇ ਖਰਚ ਸ਼ੀਟ ਇਸ ਆਈਟਮ ਨੂੰ ਦਰਸਾਉਂਦੀ ਹੈ। ਬੰਗਾਲ ਤੇ ਚੁੱਕੇ ਗਏ ਕਈ ਸਵਾਲ। ਮਹਾਰਾਸ਼ਟਰ ਦੀ ਮਿਸਾਲ ਲੈਂਦਿਆਂ ਉਹਨਾਂ ਨੇ ਕਿਹਾ ਕਿ ਜੇਕਰ ਬਜਟ ਵਿੱਚ ਇਸ ਦੇ ਨਾਂ ਦਾ ਐਲਾਨ ਨਹੀਂ ਕੀਤਾ ਗਿਆ ਤਾਂ ਮਹਾਰਾਸ਼ਟਰ ਦੀ ਮਿਸਾਲ ਲੈਂਦਿਆਂ ਉਹਨਾਂ ਨੇ ਕਿਹਾ ਕਿ ਜੇਕਰ ਬਜਟ ਵਿੱਚ ਇਸ ਦੇ ਨਾਂ ਦਾ ਐਲਾਨ ਨਹੀਂ ਕੀਤਾ ਗਿਆ ਤਾਂ ਕੀ ਮਹਾਰਾਸ਼ਟਰ ਨੂੰ 76,000 ਕਰੋੜ ਵਧਾਵਨ ਬੰਦਰਗਾਹ ਲਈ ਨਹੀਂ ਦਿੱਤੇ ਗਏ? ਕੀ ਕਾਂਗਰਸ ਪਾਰਟੀ ਨੇ ਆਪਣੇ ਰਾਜ ਦੌਰਾਨ ਐਲਾਨ ਸਾਰੇ ਬਜਟਾਂ ਵਿੱਚ ਹਰ ਸੂਬੇ ਦਾ ਨਾਂ ਲਿਆ ਸੀ? ਟੀਐਮਸੀ ਤੇ ਨਿਸ਼ਾਨੇ ਸਾਧਦੇ ਹੋਏ ਸੀਤਾਰਮਨ ਨੇ ਕਿਹਾ ਕਿ ਕੱਲ ਟੀਐਮਸੀ ਨੇ ਬਜਟ ਤੇ ਸਵਾਲ ਖੜੇ ਕੀਤੇ ਕਿ ਪੱਛਮੀ ਬੰਗਾਲ ਨੂੰ ਕੁਝ ਨਹੀਂ ਦਿੱਤਾ। ਪੀਐਮ ਮੋਦੀ ਦੁਆਰਾ ਦਿੱਤੀਆਂ ਗਈਆਂ ਕਈ ਯੋਜਨਾਵਾਂ ਬੰਗਾਲ ਵਿੱਚ ਵੀ ਲਾਗੂ ਨਹੀਂ ਹੋਈਆਂ ਤੇ ਹੁਣ ਤੁਹਾਡੇ ਵਿੱਚ ਮੈਨੂੰ ਪੁੱਛਣ ਦੀ ਹਿੰਮਤ ਹੈ? ਉਹਨਾਂ ਨੇ ਕਿਹਾ, ਮੈਂ ਕਾਂਗਰਸ ਨੂੰ ਚੁਣੌਤੀ ਦੇ ਸਕਦੀ ਹਾਂ ਕਿ ਕੀ ਉਹਨਾਂ ਨੇ ਬਜਟ ਪੇਸ਼ ਕੀਤੇ ਹਰ ਬਜਟ ਵਿੱਚ ਹਰ ਸੂਬੇ ਦਾ ਨਾਮ ਲਿਆ? ਇਹ ਕਾਂਗਰਸ ਦੀ ਅਗਵਾਈ ਵਾਲੀ ਵਿਰੋਧੀ ਪਾਰਟੀਆਂ ਵੱਲੋਂ ਲੋਕਾਂ ਨੂੰ ਇਹ ਪ੍ਰਭਾਵ ਦੇਣ ਦੀ ਜਾਣਬੁੱਝ ਕੇ ਕੀਤੀ ਗਈ ਕੋਸ਼ਿਸ਼ ਹੈ ਕਿ ਸਾਡੇ ਰਾਜਾਂ ਨੂੰ ਕੁਝ ਨਹੀਂ ਦਿੱਤਾ ਜਾ ਰਿਹਾ। ਇਹ ਅਪਮਾਨਜਨਕ ਆਰੋਪ ਹੈ। ਪਿਛਲੇ ਕੁਝ ਦਿਨਾਂ ਤੋਂ ਸੰਸਦ 'ਚ ਬਜਟ ਤੇ ਲਗਾਤਾਰ ਬਹਿਸ ਹੋ ਰਹੀ ਹੈ, ਜਿਸ ਵਿੱਚ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਲਗਾਤਾਰ ਬਜਟ ਨੂੰ ਲੈ ਕੇ ਨਿਸ਼ਾਨੇ ਸਾਧ ਰਹੀਆਂ ਨੇ। ਉਹ ਆਰੋਪ ਲਗਾ ਰਹੇ ਨੇ ਕਿ ਇਹ ਆਮ ਲੋਕਾਂ ਨੂੰ ਰਾਹਤ ਦੇਣ ਵਾਲਾ ਬਜਟ ਨਹੀਂ, ਸਗੋਂ ਕੁਰਸੀ ਬਚਾਓ ਬਜਟ ਹੈ। ਇਸ ਵਿੱਚ ਸਿਰਫ ਦੋ ਰਾਜਾਂ ਆਂਧਰ ਪ੍ਰਦੇਸ਼, ਬਿਹਾਰ ਤੇ ਧਿਆਨ ਕੇਂਦਰਿਤ ਕੀਤਾ ਗਿਆ, ਕਿਉਂਕਿ ਭਾਜਪਾ ਨੂੰ ਕੇਂਦਰ ਵਿੱਚ ਦੋਵਾਂ ਰਾਜਾਂ ਦੀਆਂ ਸੱਤਾਧਾਰੀ ਪਾਰਟੀਆਂ ਦਾ ਸਮਰਥਨ ਮਿਲਿਆ। ਦੱਸ ਦਈਏ ਕਿ ਵਿਰੋਧੀ ਧਿਰਾਂ ਦੇ ਵੱਲੋਂ ਨਿਸ਼ਾਨੇ ਲਾਏ ਗਏ ਸਨ ਸੀਤਾਰਮਨ ਦੇ ਉੱਤੇ ਤੇ ਸੀਤਾਰਮਨ ਨੇ ਵੀ ਮੁੜ ਕੇ ਫੇਰ ਪੁੱਠੇ ਸਵਾਲ ਉਹਨਾਂ ਤੇ ਹੀ ਖੜੇ ਕਰ ਦਿੱਤੇ, ਕਿਉਂਕਿ ਬਜਟ ਤੇ ਜੋ ਸੀਤਾਰਮਨ ਨੇ ਪੇਸ਼ ਕੀਤਾ ਉਸ ਲਈ ਸੰਸਦ 'ਚ ਵੱਡਾ ਹੰਗਾਮਾ ਹੋਇਆ। ਵਿੱਤ ਮੰਤਰੀ ਤੇ ਸਵਾਲ ਉੱਠੇ ਨੇ ਤੇ ਉਹਨਾਂ ਨੇ ਵੀ ਆਰੋਪਾਂ ਦੇ ਜਵਾਬ ਦਿੱਤੇ ਨੇ, ਪੱਛਮੀ ਬੰਗਾਲ ਤੇ ਵੀ ਜਵਾਬ ਦਿੱਤੇ ਨੇ।